ਕਿਆ ਹੈ ਜਨਾਬ? ਕਿੱਧਰ ਲੰਘ ਗਏ ਜੀ?
ਜਨਾਬ, ਕੁਛ ਨਹੀਂ, ਇੱਕ ਨੰਬਰ ਪਾ ਗਿਆ ਜੀ।
ਪਿਸ਼ਾਬ ਪਸ਼ੂਬ ਕਰਕੇ ਆਇਆ ਕਰੋ।
ਠੀਕ ਆ ਜਨਾਬ।
ਓ ਜਨਾਬ, ਖਾਲੀ ਚਲਾ ਦਿੱਤੀ ਤੁਸੀਂ ਓਏ।
ਜਨਾਬ।
ਸਾਲੋ, ਖਾਲੀ ਚਲਾਈ ਜਾਂਦੇ ਹੋ।
ਜਨਾਬ, ਕਾਹਨੂੰ ਜੀ, ਉਹ ਸਾਹਮਣੇ ਥਾਣੇ ਦੇ ਘਰ ਇੱਕ ਬਹੂ ਆਈ ਹੈ ਜੀ, ਸਾਹਮਣੇ ਵਾਲੇ ਘਰ 'ਚ ਜੀ। ਰੋਜ਼ ਨਿਸ਼ਾਨਾ ਬਣ ਕੇ ਖੜ ਜਾਂਦੀ, ਕਹਿੰਦੀ ਚਲਾ। ਅੱਜ ਮੈਂ ਚੱਲ ਗਈ ਮੇਰੇ ਤੋਂ। ਕਰਨਾ ਕੁਛ ਨਹੀਂ ਜਨਾਬ।
ਸੁਧਰ ਜਾਓ, ਸੁਧਰ ਜਾਓ।
ਇਹਦਾ ਖਾਲੀ ਉਹਦੀ ਜਨਾਬ, ਕਿਹੜਾ ਭਰੀ ਹੋਈ ਜੀ ਕਾਰਤੂਸ ਤਾਂ ਆਪਣੇ ਵਿੱਚ।
ਸਾਲਾ ਬੇੜਾ ਪੈਂਦਾ ਇਹਨਾਂ ਦਾ। ਉਹ ਥਾਣਾ ਹੈ ਕਬੂਤਰਖਾਨਾ? ਉਹ ਗੰਡਾਸਾ ਕਿਵੇਂ ਟੰਗਿਆ? ਨਾਲੇ ਸਾਲੋ ਰੰਗ ਰੁੰਗ ਦੇਖ ਲਓ।
ਚੱਲ ਜਨਾਬ, ਇਹਨੂੰ ਛੱਡੋ, ਤੁਸੀਂ ਬੈਠੋ ਥੋੜੇ ਜਿਹੇ, ਮੈਂ ਠੰਡਾ ਮੰਗਵਾਉਣਾ।
ਆ ਠੰਡਾ ਲਿਆ ਓਏ, ਪਾਣੀ ਪੂਣੀ ਮੰਗਾ। ਕਿਸ ਕੁਸ ਆਇਆ?
ਦੇਖੋ ਜਨਾਬ ਤੁਸੀਂ।
ਆ ਕੀ ਸਾਲਿਓ, ਬੱਕਰੀ ਚੋਰੀ, ਕੁੱਤਾ ਚੋਰੀ, ਚੱਪਲਾਂ ਚੋਰੀ। ਉਹ ਸਾਲਿਓ, ਕੋਈ ਚੱਜ ਦਾ ਕੇਸ ਵੀ ਲਿਆਓ।
ਚਲੋ।
ਕੋਈ ਗਾਹਕ ਗੂਕ ਆਇਆ?
ਜਨਾਬ, ਗਾਹਕ ਨੂੰ ਆਪਾਂ ਕਿਹੜਾ ਭੁੱਕੀ ਵੇਚਦੇ ਆ, ਦੱਸੋ। ਆਪਾਂ ਤਾਂ ਜੀ ਉਰੇ ਮੁਜਰਮ ਕਹੋ, ਮੁਜਰਮ, ਉਰੇ ਕੋਈ ਨਾ ਜਨਾਬ, ਕਿਹਨੇ ਭਰਤੀ ਕਰ ਲਿਆ ਯਾਰ।
ਉਹ ਫਿਰ ਲਾਓ ਕੋਈ ਸਕੀਮ ਸਾਲਿਓ, ਐਂ ਤਾਂ ਭੁੱਖੇ ਮਰ ਜਾਵਾਂਗੇ।
ਜਨਾਬ, ਮੁੰਸ਼ੀ ਦੀ ਗੱਲ ਸਹੀ ਆ, ਆਪਾਂ ਥਾਣਾ ਲੈ ਚੱਲਦੇ ਆ ਰੋਡ ਤੇ, ਵੱਧ ਚੱਲੂ।
ਨਾਲੇ ਜਨਾਬ ਬੱਸਾਂ ਲੰਘਦੀਆਂ ਨੇ, ਉੱਥੇ ਕਰਿਆ ਕਰਾਂਗੇ ਕੰਮ ਟੱਕਾ ਜਨਾਬ ਆਪਾਂ।
ਉਹ ਸਾਲਾ ਰੋਡ ਤੇ ਚਲਾਉਣ ਨੂੰ ਇਹ ਨਾਈ ਦੀ ਦੁਕਾਨ ਆ ਮੇਰੇ ਸਾਲੇ, ਠਾਣਾ ਠਾਣਾ।
ਜਨਾਬ, ਉੱਥੇ ਤਾਂ ਤੁਹਾਨੂੰ ਤਨਖਾਹ ਕਢਾਉਣ ਦੀ ਲੋੜ ਨਹੀਂ, 2-2000 ਰੁਪਏ ਡੇਲੀ ਦਾ ਬਣਦਾ ਹੈ।
ਜਨਾਬ, ਗਾਹਕ ਆ ਗਿਆ, ਗਾਹਕ ਆ ਗਿਆ।
ਜਨਾਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਨਾਬ, ਮੇਰਾ ਕੱਛਾ ਚੋਰੀ ਹੋ ਗਿਆ ਜੀ।
ਨਾ ਹੁਣ ਤੈਨੂੰ ਪੰਜਾਬ ਪੁਲਿਸ ਕੱਛੇ ਲੱਭ ਕੇ ਦਊ?
ਜਨਾਬ, ਮੈਂ ਤਾਂ ਬਹੁਤ ਔਖਾ ਜੀ, ਮੈਂ ਤਾਂ ਚੀਕਾਂ ਪੈ ਗਈਆਂ, ਬਿਨਾਂ ਕੱਛੇ ਤੋਂ ਬਹੁਤ ਔਖਾ ਜੀ। 15 ਦਿਨ ਮੈਂ ਪਾਉਣਾ ਜੀ, 15 ਦਿਨ ਮੇਰੀ ਘਰ ਵਾਲੀ ਪਾਉਂਦੀ ਜੀ।
ਇੱਕ ਅੱਧੇ ਹੋਰ ਦੇ ਪਵਾ ਦੇ।
ਜਨਾਬ, ਆਪੂ ਪਾ ਲੈਂਦੇ ਕਦੇ ਕਦੇ ਮੇਰਾ।
ਜਵਾਕਾਂ ਦੇ ਉਹੀ ਪਵਾ ਦਿਆ ਕਰੋ।
ਨਾ ਜਨਾਬ, ਇਹ ਛੋਟੇ ਨੇ ਜਵਾਕ ਜੀ।
ਹੁਣ ਨੰਗਾ ਪਾਉਣਾ?
ਜਮੀ ਨੰਗਾ ਜਨਾਬ, ਜਮੀ
ਇੱਕ ਇੱਕ
ਆ ਬਸ ਬਸ, ਸਾਲਾ ਮੁਸ਼ਕ ਮਾਰਦਾ, ਬਸ ਕਰ।
ਜਮੀ ਨੰਗਾ ਜੀ।
ਭੈਣ ਜੋ ਮੁਸਕ ਮਾਰਦਾ, ਸਫਾਈ ਨਹੀਂ ਕਰਦੇ ਸੀ ਭੈਣ ਦੇ ਲੰਡੇ।
ਜਨਾਬ, ਮੈਂ ਜੋ ਮਰਜ਼ੀ ਕਰੋ, ਮੇਰਾ ਹੀਲਾ ਕਰੋ ਜੀ।
ਉਹ ਚੱਲ ਗਰੀਬ ਬੰਦਾ, ਲਿਖ ਦੀ ਰਿਪੋਰਟ।
ਜਨਾਬ।
ਜਨਾਬ, ਮੇਰਾ ਤਾਂ ਜੀ ਨਹੀਂ ਕਰਦਾ, ਜਿਹਨੂੰ ਭੇਜੋ ਜੀ ਇਹਨੂੰ, ਆਪਾਂ ਨਹੀਂ ਲਿਖਦੇ ਜੀ।
ਉਹ ਜਨਾਬ।
ਹੁਣ ਆਪਾਂ ਜਨਾਬ ਕੱਛੇ ਲੱਭਾਂਗੇ ਜੀ ਪੰਜਾਬ ਪੁਲਿਸ ਜੀ।
ਉਹ ਚੱਲ ਤੂੰ ਲਿਖ, ਰਿਪੋਰਟ ਲਿਖ ਦੀ।
ਜਨਾਬ, ਮੇਰੀ ਰਿਪੋਰਟ ਲਿਖੋ ਜੀ।
ਜਨਾਬ ਜੀ, ਤੁਸੀਂ ਕਹਿੰਦਾ ਤਾਂ ਲਿਖ ਦੇਣਾ ਜਨਾਬ, ਇਹਦੇ ਨਾਲ ਕੋਈ ਦੇਣ ਦੂਣ ਨੂੰ ਕੁਛ ਨਹੀਂ ਜੀ।
ਉਹ ਜਨਾਬ, ਲਿਖ ਲਓ, ਉਹ ਕਿਹੜਾ ਮੇਰੇ ਕੇਸ ਆਉਂਦੇ ਨੇ, ਸਮਝਿਆ ਕਰੋ।
ਹਾਂ ਬਈ ਜਨਾਬ, ਇਹਦਾ ਰਿਪੋਰਟ ਦਾ ਟਾਈਟਲ ਕੀ ਰੱਖੀਏ ਜੀ ਆਪਾਂ?
ਉਹ ਟਾਈਟਲ ਨੂੰ ਤਾਂ ਮੋਦੀ ਨੂੰ ਚਿੱਠੀ ਪਾਉਣੀ ਆ, ਇਹਦਾ ਨਾਮ ਪੁੱਛ।
ਨਾਮ ਕੀ ਆ ਉਹ ਤੇਰਾ?
ਮੇਰਾ ਨਾਮ ਹੈ ਜੀ ਮੰਗਾ।
ਮੰਗਾ। ਜਨਾਬ, ਟਾਈਟਲ ਮਿਲ ਗਿਆ ਜੀ, ਮੰਗਾ ਕੱਛ ਤੋਂ ਬਿਨਾਂ ਨੰਗਾ।
ਲਿਖ।
ਹਾਂਜੀ, ਹੁਣ ਦੱਸ ਬਈ ਕੱਛਾ ਤੇਰਾ ਕਿਹੜੇ ਰੰਗ ਦਾ ਸੀ, ਕੀ ਗੱਲਬਾਤ ਸੀ ਤੇਰੀ? ਕੱਛਾ ਤੇਰੀ ਘਰ ਵਾਲੀ ਦੀ ਕਿ ਤੇਰਾ ਦੀ, ਫਰੈਂਚੀ ਦੀ ਜਾਂ ਕੱਛਾ ਦੀ?
ਸਾਡਾ ਦੋਨਾਂ ਦਾ ਜੀ, ਸਾਂਝਾ ਦੀ।
ਅੱਛਾ, ਇੱਕ ਹੀ ਕੱਛਾ ਪਾਉਂਦੇ ਹੋ?
ਇੱਕੇ ਕੱਛਾ ਪਾਉਣਾ ਜੀ।
ਕਿਹੜੇ ਰੰਗ ਦਾ ਕੱਛਾ ਹੈਗਾ?
ਉਹਦੇ ਹਰੀਆਂ ਧਾਰੀਆਂ ਨੇ ਜੀ ਉਹਦੀਆਂ।
ਹਰੀਆਂ ਪੀਲੇ ਫੁੱਲ ਨੇ।
ਪੀਲੇ ਫੁੱਲ ਨੇ ਜੀ ਉਹ ਚ। ਹਾਂ ਜੀ ਹਾਂ, ਚਿੱਟਾ ਉਹਦੇ ਨਾਲ ਆ ਜੀ।
ਸਾਲਿਆ ਕੱਛਾ ਦੀ ਕਿ ਨਰਸਰੀ ਓਏ? ਤੂੰ ਰਿਪੋਰਟ ਕੱਛੇ ਦੀ ਲਿਖਾਉਣਾ ਕਿ ਨਰਸਰੀ ਚੋਰੀ ਹੋ ਗਈ, ਕੋਈ ਫੁੱਲ ਫਲ ਚੋਰੀ ਹੋ ਗਈ ਤੁਹਾਡੇ?
ਮੇਰੇ ਸਹੁਰੇ ਮਿਲਿਆ ਹੋਇਆ ਜੀ ਕੱਛਾ ਉਹ।
ਸਾਲਾ ਸਹੁਰੇ ਮਿਲਿਆ, ਮੈਨੂੰ ਲੱਗਦਾ ਤੂੰ ਸਾਲਿਆ ਤੇਰਾ ਫੁੱਲਾਂ ਵਾਲਾ ਗੁਲਦਸਤਾ ਚੋਰੀ ਹੋ ਗਿਆ ਓਏ। ਸਾਲਾ ਕੱਛੇ ਦੀ ਰਿਪੋਰਟ ਤਾਂ ਹੈ ਹੀ ਨਹੀਂ, ਤਾਂ ਫੁੱਲ ਦਾ ਤਾਂ ਸੱਤ ਗਣਾ ਦੇ।
ਜਨਾਬ, ਐਵੇਂ ਹੀ ਕੱਛਾ ਤਾਂ ਮੇਰਾ।
ਨਾਲਾਂ ਦੀ ਕਿ ਲਾਸਟਿਕ?
ਨਾਲ ਦੀ 7 ਮੀਟਰ ਦਾ ਜੀ।
7 ਮੀਟਰ ਨੂੰ ਸਾਲਿਆ ਆਓ ਤੁਸੀਂ, ਮੈਂ ਕਹਿੰਦਾ ਘਰੇ ਉਹ ਕੱਪੜੇ ਸੁੱਕਣੇ
ਕੱਪੜੇ ਸੁੱਕਣੇ ਲਾਉਂਦੇ ਹੋਵੋਗੇ।
ਨਹੀਂ ਜਨਾਬ, ਉਹ ਐ ਜੀ ਬੰਨ੍ਹਿਆ ਬੁੰਨ੍ਹਿਆ ਸਹੀ ਜਾਂਦਾ ਜੀ, ਫਿਰ ਮੂੰਹ 'ਚ ਲੈ ਕੇ ਬੰਨ੍ਹਣਾ। ਜਨਾਬ, ਮੇਰਾ ਕੱਛਾ ਲੱਭ ਕੇ ਦਿਓ ਜੀ, ਬਹੁਤ ਦੁਖੀ ਹਾਂ ਜੀ ਮੈਂ ਆਪਣਾ ਕੱਛੇ ਤੋਂ।
ਨਾ ਹੁਣ ਜਨਾਬ ਸਾਲਾ ਤੈਨੂੰ ਆਪਦੇ ਨਾਲ ਕੱਢ ਕੇ ਦੇ ਦੇਣਗੇ।
ਉਹ ਕਰੋ ਜੀ, ਹੀਲਾ ਜੋ ਮਰਜ਼ੀ ਕਰੋ।
ਮੈਂ ਤਾਂ ਹੀਲਾ ਤੇਰੀ ਛਾਤੀ 'ਚ ਗੋਲੀ ਮਾਰ ਕੇ
ਜਨਾਬ, ਧੱਕਾ ਕਰਦੇ ਨੇ ਜੀ।
ਬਸ ਬਸ, ਗਰੀਬ ਬੰਦਾ, ਤੈਨੂੰ ਕਿੰਨੇ ਸ਼ੱਕ ਹੈ?
ਮੈਨੂੰ ਦੋ ਬੰਦੇ ਸ਼ੱਕ ਆ ਜੀ।
ਕੀ ਨਾਮ ਆ?
ਇੱਕ ਤਾਂ ਚੈਰੀ, ਇੱਕ ਤਾਂ ਸਰਪੰਚ ਆ ਜੀ।
ਕਿਹੜੇ ਪਿੰਡ ਦੇ ਨੇ ਉਹ?
ਪਲਾਸੌਰ ਦੇ, ਇੱਥੇ ਹੀ ਫਿਰਦੇ ਨੇ ਬੀਹੀਆਂ ਜੀ।
ਤੇਰਾ ਕਿਹੜਾ ਪਿੰਡ ਆ?
ਮੇਰੇ ਪਲਾਸੌਰ ਹੀ, ਮੇਰੇ ਪਿੰਡ ਦੇ
ਸਾਲਿਆ ਤੂੰ ਐਂ ਕਹਿ ਵੀ ਮੇਰੇ ਪਿੰਡ ਦੇ ਨੇ। ਅਸੀਂ ਇਹ ਸਾਲਿਆ ਬੌਲੇ ਉੱਧਰ ਲੱਭੀ ਜਾਵਾਂਗੇ ਉਹਨਾਂ ਨੂੰ ਕਿਤੇ ਪਾਸੇ। ਤੂੰ ਨਾਲੇ ਚੱਲ ਓਏ।
ਹਾਂ ਯਾਰ, ਚਲੋ ਜੀ।
ਹਾਂ।
ਉਹ ਮੁਨਸ਼ੀਆ।
ਹਾਂ ਜਨਾਬ।
ਰਿਪੋਰਟ ਲਿਖ ਲਈ?
ਜਨਾਬ, ਲਿਖ ਲਈ ਰਿਪੋਰਟ।
ਚਲੋ ਲਿਆਓ ਚੱਕ ਕੇ ਕਿਹੜਾ।
ਚਲੋ ਨਾਲੇ ਚੱਲ ਓਏ, ਚੱਲ। ਚਲੋ ਜੀ।
ਆ ਜਿਹੜਾ ਰਾਤ ਸਮਾਨ ਲਿਆਂਦਾ ਖਰੇ ਹੀ ਆ।
ਤੈਨੂੰ ਪੁਲਿਸ ਤੋਂ ਡਰ ਨਹੀਂ ਲੱਗਦਾ ਓਏ?
ਉਹ ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਓਏ ਭੱਜ ਲੋ।
ਮੇਰਾ ਸਾਲਿਆ ਇੱਥੋਂ ਫੜੂ ਪੁਲਿਸ ਤੈਨੂੰ। ਭੱਜ ਓਏ।
ਫੜਾਂਗੇ, ਭੱਜ ਲੋ,
ਲੋ ਭੈਣ ਦੇ ਚਲੋ, ਭੱਜ ਲੋ।
ਗੋਲੀ ਮਾਰ ਦੂੰ, ਗੋਲੀ ਮਾਰ
ਫੜ ਇਹਨੂੰ, ਫੜ, ਫੜ ਇਹਨੂੰ, ਫੜ।
ਇਹਨਾਂ ਨੂੰ। ਇਹਦੇ ਵਿੱਚ ਸੱਟੋ ਸਾਲਿਆਂ ਨੂੰ, ਲੈ ਸੱਟੋ ਇਹਦੇ, ਇਹਦੇ, ਹਾਂ, ਫੜ।
ਚੱਲ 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 ਚੱਲ।
ਚੱਲ।
ਜਨਾਬ, ਰੋਕ ਲਓ, ਰੋਕ ਲਓ। ਆਹ ਬੰਦੇ ਨੇ ਜੀ। ਜਨਾਬ, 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 ਆਹ ਬੰਦੇ ਨੇ ਜੀ। ਸਾਲਿਓ, ਆਹ ਬੰਦੇ ਨੇ ਉਹ। ਫੜੋ।
ਸਰਪੰਚ।
ਉੱਠੋ। ਸਰਪੰਚ ਕੌਣ ਆ ਤੁਹਾਡੇ ਚੋਂ?
ਸਰਪੰਚ ਤਾਂ ਜੀ ਸੀਜ਼ਨ ਤੇ ਗਿਆ ਹੋਇਆ ਜੀ।
ਸਾਲਿਆ ਝੂਠ ਬੋਲਦਾ ਸਰਪੰਚ।
ਝੂਠ ਨਹੀਂ ਬੋਲਦਾ ਜੀ ਮੈਂ। ਸਰਪੰਚ ਦਾ ਜੀ ਚੱਕੋ ਕੁਰਸੀ ਚੱਕ।
ਇਹ ਚੈਰੀ ਆ।
ਨਾ ਜੀ ਨਾ, ਨਾ ਜੀ ਨਾ।
ਓਏ ਇਹੀ ਨੇ।
ਨਾ ਜੀ, ਓ ਨਾ ਜੀ। ਓ ਤੁਹਾਨੂੰ ਦੱਸਦਾ ਜੀ, ਮੈਂ ਦੱਸਦਾ ਜੀ।
ਦੱਸ ਫਿਰ।
ਦੱਸਦਾ ਜੀ।
ਦੱਸ,
ਦੱਸਦਾ। ਸਰਪੰਚ ਦੀ ਗੱਲ ਕਰਦੇ ਹੋ ਜੀ ਨਾ?
ਚੈਰੀ, ਚੈਰੀ।
ਪਲਾਸੌਰ ਵਾਲਾ ਸਰਪੰਚ।
ਚੈਰੀ ਸਰਪੰਚ।
ਚੈਰੀ ਸਰਪੰਚ। ਉਹ ਤਾਂ ਜੀ ਗਿਆ ਹੋਇਆ ਆਪਣਾ ਬੰਦਾ ਸੀਜ਼ਨ ਤੇ।
ਅੱਛਾ।
ਉਹਦੇ ਘਰ ਵਾਲੀ ਖੋਦ ਰਹੀ ਆ ਕੱਖ। ਉਹਦੇ ਘਰ ਵਾਲੀ ਔਰ ਉਹਦਾ ਜਿਹੜਾ ਚੈਰੀ ਸਰਪੰਚ, ਉਹਦਾ ਸੀਜ਼ਨ ਤੇ ਗਿਆ ਹੋਇਆ ਜੀ।
ਜਨਾਬ, ਫਿਰ ਆਪਾਂ ਉਹਦੇ ਘਰ ਵਾਲੀ ਚੱਕਦੇ
ਘਰ ਵਾਲੀ ਇੱਥੇ ਕੱਖ ਖੋਦ ਰਹੀ ਸੀ ਜੀ।
ਕਿੱਥੇ, ਦੱਸ ਸਾਨੂੰ।
ਉੱਥੇ ਖੋਦ ਰਹੀ ਆ। ਖੂਹ ਤੀ ਜੀ।
ਕਿਹੜੀ?
ਖੂਹ ਤੀ ਜੀ।
ਸਾਲੇ ਇਹਨੂੰ ਭਜਾ ਦੋ।
ਆਹ ਲਿਓ, ਭੱਜ ਦੀ ਓਏ।
ਓ ਮੇਰਾ ਸਾਲੇ ਦੀ।
ਓਏ ਫੜ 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 ਫੜ।
ਬਾਜੋ ਬਾਜੋ ਯਾਰ, ਬਾਜੋ।
ਯਾਰ, ਭੈਣ ਚ ਬਹੁਤ ਫਾਇਦਾ।
ਭਜਦੀ ਬਹੁਤ ਆ ਮੇਰੇ।
ਆ ਜਾਂਦਾ।
ਬਾਇਆ ਬਾਇਆ, ਜਰਦਾ ਲਾਉਣਾ ਭੈਣ।
ਉਹ ਭੱਜ ਲੋ ਮੇਰੇ ਸਾਲੋ, ਥਾਣੇਦਾਰਾਂ ਦਾ ਚੂਨਾ ਲਾ ਦੂੰ ਭੈਣ ਚੋਦੀ।
ਉਹ ਭੈਣ ਚੋ।
ਇਹਦਾ ਵਰਦੀ ਲਵੇੜੂ ਅੱਜ ਤਾਂ ਭੈਣ ਚੋਦੀ ਉੜਦੀ।
ਇਹਦਾ ਵਰਦੀ ਲਵੇੜੂ।
ਮੈਂ ਪਲੇਗ ਦੇ ਜਾਣੇ, ਆ ਜਾਓ ਹੁਣ, ਆ ਜਾਓ ਤਾਂ।
ਆ ਜਾ ਮੇਰੇ ਸਾਲੀਏ, ਨਹੀਂ ਫਾਇਰੇ ਮਾਰੂ ਉਰੋਂ ਕੱਢ ਕੇ ਤੇਰੇ ਮੈਂ।
ਆ ਜਾ।
ਆ ਜਾ।
ਆ ਜਾ, ਆ ਜਾ ਮੇਰੇ ਸਾਲੇ, ਜੇ ਹਿੰਮਤ ਆ, ਇੱਧਰ ਆ, ਸੂਏ ਤੋਂ ਇੱਧਰ ਆ, ਇੱਧਰ ਆ।
ਇੱਧਰ ਹਿੰਮਤ ਆ ਤੇਰੀ, ਇੱਧਰ ਆਓ ਨਾ, ਇੱਧਰ ਆ।
ਇੱਧਰ ਆ ਗਏ।
ਆ ਉਰੇ।
ਭੈਣ ਚੋਦੀ ਪਤਾ ਨਹੀਂ ਕੀ ਖਾਂਦੀ ਆ।
ਉਹ ਥਾਣੇਦਾਰ ਜਾ ਮੇਰੇ ਸਾਲੇ ਦੀ, ਖੜ ਜਾ, ਖੜ ਜਾ। ਮੇਰੀ ਗੱਲ ਸੁਣ ਲੈ। ਖੜ ਜਾ ਮੇਰਾ, ਖੜ ਜਾ, ਖੜ ਜਾ। ਮੇਰੀ ਗੱਲ ਸੁਣ ਲੈ। ਮੈਂ ਇੱਕ ਗਿਣੂਗਾ, ਦੋ ਗਿਣੂਗਾ, ਤੀਜੀ ਵਾਰ ਤੇਰੇ ਚੱਪਲਾਂ ਦੀ ਗੋਲੀ ਮਾਰੂ।
ਓਏ ਅੱਜ ਤਾਂ ਰੇਡ ਲਾਈ ਦੇਣੀ ਆ। ਆ ਤੇਰੀ। ਆਏ ਮੈਂ ਮਾਰਦੀ ਵੇ, ਤੂੰ ਮੈਂ ਮਾਰਦੀ।
ਖੜ ਜਾ, ਮੈਨੂੰ ਫਾਇਰ ਕੱਢਣ ਦੇ। ਮੈਂ ਕਰਾਉਣਾ ਕੱਛਾ ਚੋਰੀ ਇਹਨੂੰ।
ਮਾਰਦੀ ਵੇ, ਬਚਾ ਲਓ ਵੇ। ਹਾਏ ਮੈਂ ਮਾਰਦੀ।
ਚੱਕੋ।
ਚੱਕ ਓਏ।
ਬਸ ਬਸ, ਸੱਟ ਨੂੰ ਟਿੱਕੀ ਚੱਕ ਕੇ।
ਜਨਾਬ, ਸੱਟ ਲਓ, ਸੱਟ ਲਓ।
ਖੜਿਓ, ਖੜਿਓ।
ਚੱਕ ਲਓ।
ਇਹਨੂੰ ਬਿਠਾਓ।
ਚੱਕ ਲਓ, ਚੱਕ ਲਓ।
ਬਸ ਛੱਡ ਦੇ ਬੇ। ਚੱਕੋ, ਚੱਕੋ। ਓ ਮੁਨਸ਼ੀਆ, ਚੱਕ ਇਹਨੂੰ।
ਹਾਏ ਮੈਂ ਮਾਰਦੀ।
ਚਲੋ, ਚਲੋ। ਆ ਜਾਓ, ਆ ਜਾਓ। ਦੁਖੀ ਕਰ ਰੱਖੇ ਤੇ।
ਹਾਏ ਮੇਰੇ ਸਾਲੇ ਕੁੜਿਆਂ।
ਰੁਕੋ ਜਨਾਬ, ਰੁਕੋ, ਰੁਕੋ, ਆ ਗਏ, ਆ ਗਏ, ਆ ਗਏ ਥਾਣੇ ਜਾ ਕੇ। ਲਿਆਓ ਕੱਢ ਕੇ। ਲਿਆ, ਲਿਆ।
ਚੱਲ ਆ ਜਾ ਤੂੰ ਵੀ ਆ।
ਸਾਲਿਆ।
ਛੱਡ ਦੇ, ਛੱਡ ਦੇ, ਛੱਡ ਦੇ। ਚੱਲ ਅੰਦਰ। ਹੱਥ ਚੱਕ, ਹੱਥ ਚੱਕ ਉੱਤੇ, ਹੱਥ ਚੱਕ ਪੁੱਤ, ਹੱਥ ਚੱਕ।
ਸੱਟੋ। ਬੈਠੋ,
ਬੈਠੋ, ਬੈਠੋ।
ਓ ਇੱਧਰ ਸਾਲਿਓ।
ਸਾਲਿਓ, ਪੈਰਾਂ ਪਰ ਬੈਠੋ, ਪੁਲਿਸ ਦੇ ਉਰੇ।
ਓ ਮੁਨਸ਼ੀ।
ਹਾਂ ਜਨਾਬ।
ਕਰ ਇਹਦੇ ਪੁੱਛਤਾਛ।
ਦੱਸੋ ਓਏ।
ਚਾੜੋ ਇਹਦੇ ਪਟਾ।
ਪਟਾ ਚਾੜੋ ਪਹਿਲਾਂ ਤਾਂ ਜਨਾਬ, ਇਹਨਾਂ ਦੇ ਬਹੁਤ ਭਕਾਈ ਕਰਾਈ ਹੈ, 3 ਦਿਨ ਹੋ ਗਏ ਲੱਭਦਿਆਂ ਨੂੰ ਜੀ। ਇਹ ਫੇਰੂ ਦੇ ਜਨਾਬ, ਫੇਰ ਇਹਨਾਂ ਦਾ ਕੋਈ ਪਟਾ ਇਹਦੇ।
ਜਨਾਬ, ਮੈਨੂੰ ਇਹ ਦੱਸ ਦੋ, ਮੈਂ ਹੀ ਮੰਨ ਜੂ ਜੀ।
ਐ ਕਿਵੇਂ? ਮੋਹਰ ਤਾਂ ਤੇਰੇ ਲਾਉਂ।
ਜਨਾਬ, ਆ ਮਾਰਦਾ, ਆ ਮਾਰਦਾ।
ਮੋਹਰ ਤਾਂ ਮੈਂ ਲਾਉਂ।
ਆ ਆ ਮਾਰਦਾ ਓਏ। ਆ ਆ ਮਾਰਦਾ ਓਏ।
ਚੱਲ ਓਏ, ਉਹ ਫੜ ਕੇ ਨਾ ਕਰ ਖੜਾ ਇਹਨੂੰ, ਕੱਛਾ ਦੇਖ ਲੈ, ਕੱਛਾ ਦੇਖ ਲੈ ਕਿਹੜਾ ਪਾਇਆ।
ਦੱਸਦਾ ਜੀ, ਦੱਸਦਾ। ਮੇਰਾ ਕੱਛਾ ਦੇਖ ਲਓ ਜੀ।
ਕੱਛਾ ਦੇਖ ਲੈ,
ਇੱਧਰ ਲੈ ਕੇ ਇਹਨੂੰ।
ਲਿਆਓ ਮੁਨਸ਼ੀ ਇਹਨੂੰ।
ਲਿਆਓ ਇਹਨੂੰ ਸਾਹਮਣੇ। ਜਨਾਬ, ਇਹਦੇ ਤਾਂ ਜਨਾਨੀ ਵਾਲੀ ਫੈਂਸੀ ਪਾਈ ਹੋਈ ਹੈ ਜੀ, ਇਹਦੇ ਤਾਂ ਕੱਛਾ ਹੈ ਨਹੀਂਗਾ।
ਬੇਕਸੂਰ ਹੈ ਜੀ।
ਬੇਕਸੂਰ ਆ ਜੀ ਇਹ ਤਾਂ।
ਇਹ ਤਾਂ ਉਹੀ ਪੱਟਿਆ ਗਿਆ ਜੀ।
ਇਹ ਤਾਂ ਉਹੀ ਪੱਟੇ ਲੱਗ ਗਏ ਜਿਹਦੇ ਤਾਂ ਆਪਣੇ।
ਤੂੰ ਸਾਲਾ ਬੋਲਦਾ ਨਾ ਓਏ।
ਸਾਲਿਆ, ਦੱਸ ਤਾਂ ਦਿੰਦਾ ਵੀ ਹੈ ਨਹੀਂ।
ਸਾਲਾ ਦੱਸਿਆ ਨਹੀਂ ਜੀ, ਮੈਨੂੰ ਤਾਂ ਪਤਾ ਨਹੀਂ ਜੀ ਕੀ ਕੰਮ ਹੋਇਆ ਜੀ। ਮੈਨੂੰ ਤਾਂ ਇਹ ਤੁਸੀਂ ਉਹੀ ਝੱਕ ਲਏ ਜੀ।
ਜਨਾਬ,
ਮੈਨੂੰ ਉਹਦਾ ਸੋਚੀ ਨਹੀਂ ਜੀ।
ਚੱਲ ਓਏ, ਚੱਲ ਟੱਕਰ।
ਖੜ ਜਾ, ਖੜ ਜਾ।
ਆ ਜਨਾਬ, ਉਹਦੀ ਚੈਰੀ ਦੀ ਘਰ ਵਾਲੀ।
ਬੀਬਾ। ਬੀਬਾ, ਜ਼ਿਆਦਾ ਕੱਛਾ ਦੱਸ ਦੇ ਕਿੱਥੇ ਆ? ਜਾਂ ਤੇ ਘਰ ਵਾਲੇ ਨੂੰ ਬੁਲਾ ਲਾ।
ਸਤਿ ਸ਼੍ਰੀ ਅਕਾਲ ਜਨਾਬ। ਓ ਮੁਨਸ਼ੀਆ, ਮੇਰੇ ਘਰ ਵਾਲੀ ਦੇ ਕੋਲ ਚੱਕ ਲਿਆ।
ਤੂੰ ਸਾਲਾ ਬੋਲਦਾ ਕਿਵੇਂ ਓਏ?
ਓਏ, ਬੋਲਦਾ ਕਿਵੇਂ ਓਏ? ਪਾਓ ਲੰਬਾ, ਪਾਓ ਇਹ ਪਾਓ, ਪਾਓ।
ਕੁੜੀਏ ਜਾ, ਤਵਾ ਤਵਾ ਤੱਤਾ ਕਰੇ ਤੇ ਪੁੜੇ ਨੂੰ ਸੇਕ ਦੀ ਆ। ਫੜ ਜਾ ਓਏ, ਫੜ ਜਾ, ਫੜ ਜਾ, ਫੜ ਜਾ, ਫੜ ਜਾ।
ਤੂੰ ਤਾਂ ਸਾਲਿਆ ਸਾਰੇ ਪਿੰਡ ਦੀਆਂ ਸਲਵਾਰਾਂ ਮੰਨ ਗਿਆ ਵੀ ਕਿਹਦੇ ਕਿਹਦੇ ਚੋਰੀ ਕਰ।
ਬਾਈ।
ਆਏ ਓਏ, ਆਏ ਓਏ, ਆਏ ਓਏ। ਤੇਰੀ ਦੀ। ਬਸ ਓਏ। ਹੁਣ ਕਹਿ, ਨਹੀਂ, ਹੁਣ ਕਹਿ ਸਮਝ ਨਹੀਂ ਆਇਆ। ਕਹਿ, ਕਹਿ ਹੁਣ ਸਮਝ।
ਅੰਦਰ ਬੈਠੋ ਨਾ, ਅੰਦਰ ਲਿਆਓ। ਚਲ ਓਏ, ਲਿਆਓ ਇਹਨੂੰ ਸਾਹਿਬ ਕੋਲ ਲਿਆਓ ਓਏ। ਸਾਹਿਬ,
ਇਹਦਾ ਗਰੀਬ ਬੰਦਾ ਕੁੱਟਿਆ ਗਿਆ।
ਸਾਲਾ ਜਮੀ ਨੰਗਾ ਜੀ ਸਾਲਾ ਥੱਲੋਂ।
ਇਹਦਾ ਹੈ ਹੀ ਨਹੀਂ ਕੁਛ।
ਜਮੀ ਸਾਲੇ ਦੇ ਹੈ ਹੀ ਨਹੀਂ ਕੁਛ ਜੀ।
ਆ ਥੋੜਾ ਜਿਹਾ ਦੇਖ ਲਓ।
ਸਾਲੇ ਜਦ ਪਤਾ ਨਹੀਂ ਤੁਹਾਨੂੰ ਵੀ ਨੰਗਾ, ਪਟੇ ਕਿਉਂ ਫੇਰੀ ਕਿਉਂ ਫਿਰ?
ਜਨਾਬ, ਸਾਨੂੰ ਤਾਂ ਕਹਿੰਦੇ ਇਹੀ ਹੈ ਜੀ, ਕਹਿੰਦੇ ਚੈਰੀ ਸਰਪੰਚ।
ਅਰੇ ਬੰਨ ਲਾ।
ਚੱਲ ਓਏ, ਤੂੰ ਵੀ ਚੱਲ। ਚੱਲ। ਭੱਜ ਸਾਲਾ। ਸਾਲਾ ਦਾ ਕੇਸ ਜਮੀ ਹੋਣ ਦੀ ਜੀ। ਕੋਈ ਹੱਲ ਕਰੋ ਯਾਰ, ਲੋਕ ਕਹਿਣਗੇ ਸਾਲਾ ਪੰਜਾਬ ਪੁਲਿਸ ਵਾਲਾ ਤੋਂ ਕੱਛਾ ਵੀ ਨਹੀਂ ਲੱਭਿਆ ਜੀ, ਹੋਰ ਤਾਂ ਇਹ ਮੁਜਰਮ ਕਿੱਥੋਂ ਫੜਨਗੇ, ਇਹ ਦੱਸੋ ਜੀ।
ਜਨਾਬ, ਸਤਿ ਸ਼੍ਰੀ ਅਕਾਲ ਜੀ। ਜਨਾਬ, ਮੇਰਾ ਕੱਛਾ ਮਿਲ ਗਿਆ ਜੀ।
ਜਨਾਬ, ਇਹ ਤਾਂ ਮੰਗਾ ਜੀ ਜਿਹੜਾ ਰਿਪੋਰਟ ਲਾ ਕੇ ਤੇ ਆਪਣੇ ਫੂਲੇ ਵਾਲੇ ਕੱਛੇ ਦੀ ਜੀ।
ਸਾਲਾ ਹੁਣ ਕੱਛਾ ਕਿੱਥੋਂ ਮਿਲ ਗਿਆ?
ਜਨਾਬ, ਮੇਰੀ ਘਰ ਵਾਲੀ ਪੇਕੇ ਲੈ ਗਈ ਜੀ।
ਪਾ ਕੇ ਲੈ ਗਈ ਤੀ ਕਿ ਊਂ ਲੈ ਗਈ ਤੀ ਝੋਲੇ 'ਚ ਪਾ ਕੇ?
ਨਾ ਜਨਾਬ, ਪਾ ਕੇ ਲੈ ਗਈ ਜੀ।
ਜਨਾਬ, ਇਹਦੇ ਸਾਲੇ ਪਿੱਛੇ ਸਾਰਾ ਪਿੰਡ ਕੁੱਟਦਾ ਜੀ ਆਪਾਂ।
ਓਏ, ਜਿਹੜੇ ਕੱਛੇ ਪਿੱਛੇ ਤਾਂ ਅੱਧਾ ਪਿੰਡ ਕੁੱਟਦਾ, ਸਾਨੂੰ ਉਹ ਅਨਮੋਲ ਹੀਰਾ।
ਜਨਾਬ, ਮਾਫ਼ ਕਰ ਦਿਓ ਜਨਾਬ।
ਸਾਨੂੰ ਅਨਮੋਲ ਹੀਰੇ ਦਾ
ਲਿਆਓ ਜਨਾਬ, ਲਿਆਓ ਫਿਰ।
ਤੂੰ ਕੱਛਾ ਦਿਖਾ ਤਾਂ ਸਹੀ ਕਿੱਥੇ ਆ?
ਜਨਾਬ, ਕੱਛਾ।
ਹੈਂ?
ਜਨਾਬ ਨੂੰ ਕਿਹੜਾ ਜਨਾਬ ਆ ਸੀਗਾ ਜੀ।
ਆਇਆ, ਆਇਆ, ਆਇਆ।
ਚੱਲ।
ਚੱਲ ਤਾਂ ਸਹੀ।
ਜਨਾਬ, ਕੀ ਹੈ ਜੀ?
ਉਹ ਦਿਖਾ ਬੱਚਾ ਆਪਣਾ ਕੱਛਾ ਦੇਖੀਏ।
ਚੰਗਾ।
ਬਸ ਕਰ, ਬਸ ਕਰ। ਚੈਰੀ ਸਰਪੰਚ ਚੈਨਲ ਦੇਖਦੇ ਸਾਰੇ ਯਾਰਾਂ ਮਿੱਤਰਾਂ ਨੂੰ ਸਾਡੇ ਚੈਨਲ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।
ਵੱਧ ਤੋਂ ਵੱਧ ਸਪੋਰਟ ਕਰੋ ਵੀਰੇ ਸਾਰੇ ਜਣੇ।
ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਜੇ ਸਾਡੀ ਵੀਡੀਓ ਪਸੰਦ ਨੇ ਤਾਂ ਕਮੈਂਟ ਕਰਿਆ ਕਰੋ ਤੇ ਅਸੀਂ ਹੋਰ ਵੀ ਵੀਡੀਓ ਅਪਲੋਡ ਕਰਾਂਗੇ।
ਤੁਹਾਨੂੰ ਵਧੀਆ ਵਧੀਆ ਲੈ ਕੇ ਆਵਾਂਗੇ ਤੁਹਾਡੇ ਲਈ ਵੀਡੀਓ।
ਧੰਨਵਾਦ ਵੀਰੇ।
ਇਨਕਲਾਬ।